ਅੰਮ੍ਰਿਤਸਰ ਕਸਬਾ ਛੇਹਰਟਾ ਨਜ਼ਦੀਕ ਇੰਡੀਆ ਗੇਟ ਬਾਈਪਾਸ ਨਜ਼ਦੀਕ ਰੇਲਵੇ ਫਾਟਕ ਸਥਿਤ ਸ਼ਮਸ਼ਾਨ ਘਾਟ ਵਿਖੇ ਬਹੁਤ ਵੱਡੇ ਪੱਧਰ ਤੇ ਕਸਬੇ ਛੇਹਰਟਾ ਸਥਿਤ ਦਾ ਕੂੜਾ ਕਰਕਟ ਕਾਰਪੋਰੇਸ਼ਨ ਦੇ ਠੇਕੇਦਾਰ ਵੱਲੋਂ ਸਰਕਾਰੀ ਮਸ਼ੀਨਰੀ ਫੋਰ ਵੀਲਰ ਗੰਦ ਵਾਲੀਆਂ ਗੱਡੀਆਂ, ਟਰੱਕਾਂ, ਟਰਾਲੀਆਂ ਭਰ ਭਰ ਕੇ ਰੇਲਵੇ ਫਾਟਕ ਮੇਨ ਰੋਡ ਕੂੜਾ ਕਰਕਟ ਇੱਕ ਡੈਂਪ।
ਸਿੰਘ ਜੀ, ਮੈਂ ਪਿੰਡ ਭੈਣੀ ਤੋਂ ਸਰਪੰਚ ਚੁਣਿਆ ਗਿਆ ਆ, ਜੋ ਕਿ ਇਹ ਜਿਹੜੀ ਗੰਦਗੀ ਆ, ਅਸੀਂ ਬਹੁਤ ਦਿਨਾਂ ਤੋਂ, ਜਦੋਂ ਪਹਿਲੋਂ ਨਹੀਂ ਸਰਪੰਚ ਉਦੋਂ ਵੀ ਸਾਡਾ ਇਹੋ ਮੁੱਦਾ ਰਿਹਾ ਆ ਕਿ ਇਹ ਜਿਹੜਾ ਗੰਦ ਛੇਤੀ ਤੋਂ ਛੇਤੀ ਚੁਕਾਇਆ ਜਾਵੇ, ਪਰ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਸਾਡੇ ਕੋਲ ਮੌਜੂਦਾ ਐਮਐਲਏ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੇ ਮੌਕੇ ਆਣ ਕੇ ਸਾਡਾ ਸਹਿਯੋਗ ਦਿੱਤਾ ਆ ਤੇ ਜਿਹੜਾ ਕੂੜੇ ਦਾ ਡੰਪ ਆ, ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਕਿੰਨਾ ਪੁਰਾਣਾ ਸੀ, ਜਿਹੜਾ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਚੁੱਕਿਆ ਗਿਆ ਆ। ਲਾਗੇ ਜਿਹੜੀ ਨਹਿਰ, ਸਾਫ਼ ਪਾਣੀ ਦੀ ਨਹਿਰ ਚੱਲਦੀ ਆ, ਉਹਨਾਂ ਵੱਲੋਂ ਵੀ ਉਹ ਵੀ ਬੜੇ ਪਰੇਸ਼ਾਨ ਸੀ, ਕਿਉਂਕਿ ਜਦੋਂ ਇਹ ਨਹਿਰ ਕੂੜੇ ਦੇ ਜਿਹੜੇ ਲਿਫਾਫੇ ਆ ਉੱਡ ਉੱਡ ਕੇ ਨਹਿਰ ਦੇ ਵਿੱਚ ਜਾਂਦੇ ਸੀ ਤੇ ਨਹਿਰ ਵੀ ਅੱਗੋਂ ਬਲੌਕ ਹੁੰਦੀ ਸੀ। ਅਸੀਂ ਸਾਰੇ ਜਿੰਨੇ ਮੇਰੇ ਸਾਥੀ ਵੀਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਇੱਥੇ ਬਹਿ ਕੇ ਸੰਘਰਸ਼ ਕੀਤਾ, ਮੋਰਚਾ ਲਾ ਕੇ ਤੇ ਮੈਦਾਨ ਫਤਿਹ ਕੀਤਾ। ਅਸੀਂ ਅੱਗੇ ਕਾਰਪੋਰੇਸ਼ਨ ਵਾਲਿਆਂ ਨੂੰ ਵਾਰਨਿੰਗ ਦਿੰਦੇ ਆ ਕਿ ਜੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਗੰਦਗੀ ਲਿਆ ਕੇ ਇੱਥੇ ਸੁੱਟੀ ਗਈ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿੰਨਾ ਵੀ ਸ਼ਹਿਰ ਦਾ ਜੋ ਵੀ ਸਬਜ਼ੀਆਂ, ਇਹ ਸੀਵਰ ਲੈਣ ਦੀ ਜਿਹੜੀ ਕੋਈ ਮੁਸ਼ਕਲ ਆਉਂਦੀ ਆ, ਉਹ ਸਾਡੇ ਪਿੰਡ ਵਿੱਚ ਲਿਆ ਕੇ ਇੱਥੇ ਗੱਡੀ ਖਾਲੀ ਕੀਤੀ ਜਾਂਦੀ ਆ। ਇਹ ਸੋਚਦੇ ਆ ਕਿ ਇਹ ਪਿੰਡ ਦੇ ਵਿੱਚ ਕੋਈ ਬੋਲਣ ਵਾਲਾ ਨਹੀਂ ਹੈਗਾ। ਹੁਣ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ, ਸੰਘਰਸ਼ ਕਮੇਟੀ ਇਹ ਜਾ।
ਮੈਂ ਜਸਬੀਰ ਸਿੰਘ ਐਮਐਲਏ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਪਹਿਲਾਂ ਵੀ ਬੜੇ ਐਮਐਲਏ ਰਹੇ ਆ, ਪਰ ਕਿਸੇ ਨੇ ਇੱਧਰ ਵੇਖਿਆ ਨਹੀਂ। ਇਸ ਐਮਐਲਏ ਨੇ ਆਣ ਕੇ ਸਾਡਾ ਸਹਿਯੋਗ ਦਿੱਤਾ ਤੇ ਪਿੰਡ ਦਾ ਵੀ ਉਤਸ਼ਾਹ ਜਾਗਿਆ ਵੀ ਅਸੀਂ ਇਹ ਕੂੜਾ ਇੱਥੋਂ ਢਾਉਣਾ ਵਾ। ਸਾਡੇ ਪਿੰਡ ਆਣ ਕੇ ਕੋਈ ਵੇਖ ਸਕਦਾ ਵਾ, ਕੋਈ ਵੀ ਇਸ ਮੌਕੇ ਦਾ ਬੰਦਾ, ਕੋਈ ਐਮਐਲਏ, ਕੋਈ ਹੋਰ ਪ੍ਰਸ਼ਾਸਨ ਵਾਲੇ, ਅੱਧਾ ਪਿੰਡ ਸਾਡਾ ਬਿਮਾਰ ਪਿਆ ਵਾ। ਜੇ ਸਾਡਾ ਪਾਣੀ ਦਾ ਨਿਕਾਸ ਸਾਰੇ ਸ਼ਹਿਰ ਦਾ ਆਉਂਦਾ ਤੇ ਉਹ ਵੀ ਸਾਡੇ ਪਿੰਡ ਨਰਕ ਪਾਤਾ, ਤੇ ਜੇ ਸ਼ਹਿਰ ਦਾ ਕੂੜਾ ਵਾ ਉਹ ਵੀ ਸਾਡੇ ਪਿੰਡ ਹੀ ਇਹਨਾਂ ਨਰਕ ਪਾਤਾ। ਇਹ ਪਿੰਡ ਕੋਈ ਇੱਥੇ ਰੂੜੀ ਖਾਨਾ ਨਹੀਂ, ਇਹ ਪਿੰਡ ਦੇ ਵਸਨੀਕ ਬੰਦੇ ਆ, ਇਹ ਜਾਨਵਰ ਨਹੀਂ। ਜਿਹੜਾ ਸਾਰਾ ਗੰਦਗੀ ਇੱਧਰ ਲਿਆ ਕੇ ਸੁੱਟ ਦਿੱਤੀ ਆ, ਇਹ ਗੰਦਗੀ ਨੂੰ ਇੱਥੋਂ ਚੁੱਕਿਆ ਜਾਵੇ, ਨਹੀਂ ਤੇ ਵੱਡੇ ਤੋਂ ਵੱਡਾ ਵੀ ਸੰਘਰਸ਼ ਲੜਨਾ ਪਿਆ ਤੇ ਜ਼ਰੂਰ ਲੜਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਆ ਕਿ ਆ ਜਿਹੜਾ ਹੁਣ ਅਸੀਂ ਜਿਹੜੀ ਨੀਵੀਂ ਜਗ੍ਹਾ ਸੀ, ਕਾਰਪੋਰੇਸ਼ਨ ਨੇ ਆਪਣਾ ਜਿਹੜਾ ਕੂੜਾ ਇੱਥੋਂ ਚੁੱਕ ਲਿਆ ਵਾ ਤੇ ਨੀਵੀਂ ਜਗ੍ਹਾ ਤੇ ਜਿਹੜਾ ਆ ਮਲਬਾ ਅਸੀਂ ਮਿੱਟੀ ਸਟਾ ਕੇ, ਤਾਂ ਕਿ ਇੱਥੇ ਜਿਹੜਾ ਪਾਣੀ ਆ ਦੋ ਫੁੱਟ ਜਿਹੜੀ ਸੜਕ ਨਾਲੋਂ ਨੀਵੀਂ ਜਗ੍ਹਾ ਹੋ ਗਈ ਆ, ਤੇ ਇੱਥੇ ਅਸੀਂ ਪਾਣੀ ਜਿਹੜਾ ਵਾ ਉਹ ਖਲੋ ਜਾਣਾ ਵਾ ਤੇ ਮਲਬਾ ਮਿੱਟੀ ਪਾ ਕੇ ਇਹਨੂੰ ਲੈਵਲ ਇਹਦਾ ਪੱਧਰਾ ਕਰਕੇ ਇੱਥੇ ਬੂਟੇ ਲਾ ਦੇਣੇ ਆ। ਤੇ ਆਹ ਜਿਹੜੀ ਜਗ੍ਹਾ ਇਹ ਕਵਰ ਕਰਕੇ ਨਾ ਇੱਥੇ ਪਰਦਾ ਲਾ ਦੇਣਾ, ਤੇ ਕੋਸ਼ਿਸ਼ ਕਰਾਂਗੇ ਅਸੀਂ ਕੰਧ ਕਰਨ ਦੀ, ਨਹੀਂ ਤੇ ਪਰਦਾ ਲਾ ਕੇ ਇਹਨੂੰ ਕਵਰ ਕਰ ਦੇਣਾ ਵਾ। ਮਿੱਟੀ ਅਸੀਂ ਆਪਣੇ ਕੋਲੋਂ ਸਟਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਜੀ, ਇੱਕ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਸਾਹਮਣੇ, ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਲੈ ਤੁਸੀਂ ਨਾ ਉਹ ਵੀ ਜਿਹੜਾ ਡਿੱਗਣ ਦਾ ਡਰ ਉੱਥੇ ਜਿਹੜਾ ਮੋਟਰਸਾਈਕਲ।
ਹਾਂਜੀ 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 ਅਸੀਂ ਉੱਥੇ ਵੀ ਨਾ ਮਿੱਟੀ ਦੀਆਂ ਟਰਾਲੀਆਂ ਦੋ ਸਟਾਈਆਂ ਵਾ, ਉੱਥੇ ਵੀ ਅਸੀਂ ਮਲਬੇ ਵਾਲੇ ਨੂੰ ਕਿਹਾ ਵਾ, ਉੱਥੇ ਮਲਬਾ ਬਰਮ ਦੇ ਨਾਲ ਨਾਲ ਜਿਹੜੀ ਆ ਸੜਕ ਦੇ ਨਾਲ ਨਾਲ ਬਰਮ ਬੰਨਾਂਗੇ ਨਾਲ ਨਾਲ। ਜਿੰਨੀ ਵੀ ਸਾਡੇ ਕੋਲ ਕੋਸ਼ਿਸ਼ ਹੋਈ ਅਸੀਂ ਮਲਬਾ ਮਿੱਟੀ ਜੋ ਵੀ ਸਾਡੇ ਕੋਲ ਮਟੀਰੀਅਲ ਹੋਇਆ, ਜਿੰਨੀ ਕੁ ਸਾਡੇ ਕੋਲ ਸੇਵਾ ਹੋਈ ਇਕੱਠੀ ਕਰਕੇ ਸਾਰੇ ਵੀਰਾਂ ਨੇ ਤੇ ਉੱਥੇ ਨਾਲ ਨਾਲ ਬਰਮ ਬੰਨਣ ਲੱਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਆਵਾਜਾਈ ਬਹੁਤ ਜ਼ਿਆਦਾ ਇੱਧਰ ਤੇ ਗੱਡੀਆਂ ਜਿਹੜੀਆਂ ਆ ਲੰਘਦੀਆਂ ਵਾ, ਕ੍ਰੋਸਿੰਗ ਜਿਹੜੀ ਹੁੰਦੀ ਨਹੀਂ ਆ। ਬਰਮ ਦੇ ਨਾਲ ਨਾਲ ਮ- ਸੜਕ ਦੇ ਨਾਲ ਨਾਲ ਜਿਹੜੀ ਬਰਮ ਬੰਨਣ ਦੀ ਅਸੀਂ ਜਿਹੜੀ ਆ ਸੰਗਤਾਂ ਨੂੰ ਕਹਿਣ ਡਿਆ ਵੀ ਮਿੱਟੀ ਦੀ ਸੇਵਾ ਸਾਨੂੰ, ਮਲਬੇ ਦੀ ਸੇਵਾ ਇੱਥੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।